ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਥਰਾਜ ਵਾਲਾ, ਇਹ ਪਿੰਡ ਗਿੱਦੜਬਾਹੇ ਦੇ ਬਿਲਕੁਲ ਨੇੜੇ ਰਹਿ ਜਾਂਦਾ ਦੋਸਤੋ। ਇਹਦੇ ਇਲਾਵਾ ਮਲੋਟ ਵੀ ਇਹਦੇ ਨੇੜੇ ਹੈ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਇਹ ਪਿੰਡ ਥਰਾਜ ਵਾਲਾ। ਤੇ ਇੱਥੇ ਅੱਜ ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਮੈਂ ਪਹਿਲਾਂ ਵੀ ਕਈ ਵੀਡੀਓ ਬਣਾਈਆਂ, ਕਿਉਂਕਿ ਵੀਰ ਅਸਰ ਵਹਿੜਾਂ ਸਾਂਭ ਲੈਂਦਾ ਤੇ ਜਦੋਂ ਤਿਆਰ ਹੋ ਜਾਂਦੀਆਂ ਫਿਰ ਉਹ ਅੱਗੇ ਸੇਲ ਕਰਦਾ। ਆਉਣ ਵਾਲੇ ਟਾਈਮ 'ਚ ਵੀ ਫਿਰ ਤੁਹਾਨੂੰ ਵੀਡੀਓ ਦਿਖਾਵਾਂਗੇ, ਕਿਉਂਕਿ ਕੁਛ ਵਹਿੜਾਂ ਹੋਰ ਜਿਹੜੀਆਂ ਉਹ ਤਿਆਰੀ 'ਚ ਆਉਂਦੀਆਂ ਜਾਂਦੀਆਂ। ਕੁਛ ਇਸ ਸਾਈਡ ਦੇ ਉੱਤੇ ਤੁਸੀਂ ਹੀਫਰ ਦੇਖੋਗੇ ਜਿਹੜੀਆਂ ਅੱਗੇ ਬਾਈ ਸਾਂਭਦਾ, ਚੰਗੀਆਂ ਸੋਹਣੀਆਂ ਵੱਛੀਆਂ ਲੈ ਕੇ ਇਹ ਵੀਰ ਪਾਲ ਲੈਂਦਾ ਤੇ ਜਦੋਂ ਕੋਈ ਵਹਿੜ ਸੂਣ ਦੇ ਨੇੜੇ ਆ ਜਾਂਦੀ ਹੈ ਫਿਰ ਉਹਦੀ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਈਦੀ ਹੈ। ਕਿਸੇ ਭਰਾ ਨੂੰ ਪਸੰਦ ਆ ਜੇ ਤੇ ਉਹ ਸੌਦਾ ਕਰ ਲੈਂਦਾ। ਬਹੁਤ ਸੋਹਣੀ ਵਹਿੜ ਦੋਸਤੋ ਅੱਜ ਫੇਰ ਵੀਰ ਨੇ ਵਿਕਾਊ ਕੀਤੀ ਹੈ। ਸੋਹਣਾ ਪਸ਼ੂ ਇਕੱਲੇ ਰੰਗ ਰੂਪ ਤੋਂ ਨਹੀਂ, ਦੁੱਧ ਵਾਲਾ ਪਸ਼ੂ ਹਮੇਸ਼ਾ ਸੋਹਣਾ ਮੰਨਿਆ ਜਾਂਦਾ ਹੈ ਥਣ ਤੇ ਹਵਾਨੇ ਵਾਲੇ ਪੱਖ ਤੋਂ। ਤੇ ਹਵਾਨਾ ਇਹਦਾ ਕਰਮ ਵਾਲੀ ਦਾ ਇਸ ਤਰ੍ਹਾਂ ਦਾ ਵੀ ਜਿਹੜਾ ਹਰੇਕ ਭਰਾ ਪਸੰਦ ਕਰਦਾ ਜਿਹਨੂੰ ਸਮਝ ਹੈ ਚੰਗੇ ਪਸ਼ੂ ਦੀ, ਕਿਉਂਕਿ ਕੱਟ ਵਾਲਾ ਹਵਾਨਾ ਤੇ ਫਿਕਸ ਬਾਡੀ ਦੇ ਨਾਲ ਪੂਰਾ ਅਟੈਚਮੈਂਟ ਵਾਲਾ। ਆਓ ਇਹਦੀ ਡਿਟੇਲ ਪੁੱਛ ਕੇ ਫਿਰ ਇਹ ਤੋਰਾਂਗੇ। ਨੰਬਰ ਵੀਰ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਨਵਜੋਤ ਸਿੰਘ ਜੀ।
ਨਵਜੋਤ ਬਾਈ, ਅੱਜ ਜਿਹੜੀ ਵੈੜ ਹੁਣ ਵਿਕਾਊ ਕੀਤੀ ਆਪਾਂ, ਸੂਆ ਤਾਂ ਪਹਿਲਾਂ ਹੀ ਸੂੰਦੀ ਲੱਗਦੀ।
ਹਾਂਜੀ ਹਾਂਜੀ, ਹਾਂਜੀ, ਪਹਿਲਾ ਸੂਆ, ਓਰੀਜਨਲ ਦੋ ਦੰਦ ਆ ਜੀ।
ਦੋ ਦੰਦ ਹੈ, ਪਹਿਲਾ ਸੂਆ ਹੈ।
ਹਾਂਜੀ।
ਦਿਨ ਕਿੰਨੇ ਲਊ ਬਾਈ?
ਦਿਨ ਹਫ਼ਤਾ ਕੁ ਲੈ ਜੂਗੀ ਹਜੇ ਜੀ। 17 ਤਰੀਕ ਨੂੰ ਦਿਨ ਪੂਰੇ ਹੁੰਦੇ, ਹੋ ਸਕਦਾ ਇੱਕ ਦੋ ਉੱਤੇ ਲੈ ਜੀ।
ਠੀਕ ਹੈ, 17 ਨੂੰ ਵੈਸੇ 9 ਮਹੀਨੇ ਪੂਰੇ ਹੋਣਗੇ।
ਹਾਂਜੀ।
ਅੱਜ 12 ਤਰੀਕ ਹੈ, 5 ਦਿਨ ਤਾਂ ਪਏ ਆ ਹਜੇ ਦਿਨ ਪੂਰੇ ਹੋਣ 'ਚ।
ਹਾਂਜੀ, ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ, ਸੀਮਨ ਡਿਟੇਲ ਇਹਦੀ ਕੀ ਹੈ?
ਸੀਮਨ ਦੀ ਡਿਟੇਲ ਆਪਾਂ ਫੋਨ ਤੇ ਦੱਸ ਦਾਂਗੇ। ਦੋ ਪੀੜ੍ਹੀਆਂ ਦਾ ਰਿਕਾਰਡ ਹੈ ਆਪਦਾ, ਜਿਹੜਾ ਅੱਗੇ ਲੱਗਿਆ ਜੀ।
ਠੀਕ ਹੈ, ਉਹ ਵੀ ਪਤਾ।
ਹਾਂਜੀ, ਇਹ 7 ਮਹੀਨਿਆਂ ਦੀ ਗੱਭਣ ਆਪਾਂ ਖਰੀਦੀ ਸੀ, ਫਾਰਮ ਚੋਂ ਲਈ ਹੈ ਚੰਗੇ ਚੋਂ ਵਧੀਆ।
ਠੀਕ ਹੈ, ਠੀਕ ਹੈ ਬਾਈ। ਅੱਛਾ, ਕੀ ਡਿਮਾਂਡ ਕਰਦੇ ਹੋ ਇਹਦੀ?
ਫੋਨ ਤੇ ਕਰ ਲਾਂਗੇ ਡਿਮਾਂਡ ਜੀ।
ਖੋਲ੍ਹੋ ਦੋਸਤੋ, ਹਜੇ ਹਫਤਾ ਲੈਂਦੀ ਆ ਸੂਣ ਚ ਵੈੜ, 7 ਮਹੀਨਿਆਂ ਦੀ ਗੱਭਣ ਬਾਈ ਕਹਿੰਦਾ ਵੀ ਫਾਰਮ ਦੇ ਵਿੱਚੋਂ ਖਰੀਦੀ ਸੀ ਤੇ 2 ਮਹੀਨੇ ਵੀਰ ਨੇ ਆਪ ਸਾਂਭੀ ਹੈ। ਬੜਾ ਸੋਹਣਾ ਲੈਗ ਸਕੋਰ ਆ, ਪਿਛਲੀਆਂ ਲੱਤਾਂ ਦੀ ਬਣਤਰ ਬਹੁਤ ਚੰਗੀ ਹੈ। ਥੋੜਾ ਜਿਹਾ ਅਸੀਂ ਚੋਕਰ ਜਿਹਾ ਪਾਤਾ ਤੇ ਉਹਦਾ ਲਾਲਚ ਕਰਦੀ ਖਾਣ ਦਾ। ਰੰਗ ਰੂਪ ਦੇਖਿਓ ਵੈੜ ਦਾ, ਬਹੁਤ ਸੋਹਣੀ ਵੈੜ ਦੋਸਤੋ। ਤੁਸੀਂ ਹਵਾਨੇ ਦੀ ਬਣਾਵਟ ਦੇਖੋ। ਜਿਹੜਾ ਭਰਾ ਫਾਰਮ ਕਰਨ ਦਾ ਸ਼ੌਕੀਨ ਹੈ HF ਨਸਲ ਦਾ, ਤੇ ਇਦਾਂ ਦੀਆਂ ਵੈੜਾਂ ਤੇ ਪੇਮੈਂਟ ਇਨਵੈਸਟ ਕਰਿਆ ਕਰੋ ਜਿਨ੍ਹਾਂ ਦਾ ਹਵਾਨਾ ਵੀ ਚੰਗਾ ਹੋਵੇ, ਢਾਂਚਾ ਚੰਗਾ ਹੋਵੇ। ਫਿਰ ਤੁਸੀਂ ਜਿੰਨੇ ਚੰਗੇ ਬੱਚੇ ਚਾਹੋ ਉਨੇ ਚੰਗੇ ਬੱਚੇ ਮਿਲ ਜਾਣਗੇ। ਸਿੱਧਾ ਭਾਵੇਂ ਕੰਪੀਟੀਸ਼ਨ ਲੈਵਲ ਦੇ ਵਿੱਚ ਤੁਸੀਂ ਖੜ ਜਾਓਗੇ ਜੇ ਚੰਗੀ ਕੋਈ ਗਾਂ ਵੈੜ ਜਿਹੜੀ ਉਹ ਖਰੀਦ ਲੈਂਦੇ ਹੋ ਤਾਂ। ਸਟਰਕਚਰ, ਬਣਤਰ, ਉੱਤੋਂ ਕੰਗਰੋੜ ਬਿਲਕੁਲ ਸਿੱਧੀ, ਹਵਾਨਾ ਕੱਟ ਵਾਲਾ, ਇਹ ਸਾਰੇ ਗੁਣ ਇਸ ਵੈੜ ਦੇ ਵਿੱਚ ਦੀਂਦੇ ਆ। ਲਿਆਈ ਬਈ ਵਾਪਸ। ਸਿੰਗ ਇਹਦੇ ਦਾਗੇ ਹੋਏ ਦੋਸਤੋ ਤੇ ਇੱਕ ਸਾਈਡ ਦੀ ਇੰਚ 1.5 ਇੰਚ ਦੀ ਸ਼ਾਖ ਜੀ ਉਹ ਨਿਕਲ ਆਈ, ਤੋ ਇਹ ਕਈ ਵਾਰਾਂ ਹੋ ਜਾਂਦਾ ਦਾਗਣ ਤੋਂ ਬਾਅਦ ਚ। ਬਾਕੀ ਬਣਤਰ ਇਹਦੀ ਤੁਸੀਂ ਇਸ ਸਾਈਡ ਤੋਂ ਵੀ ਦੇਖੋ। ਨਵਜੋਤ ਬਾਈ ਅੰਦਰ ਵਾਲੇ ਪਾਸੇ ਨੂੰ ਜਾਣ ਦੀ ਸਿੱਧੀ। ਸੋ ਹਵਾਨਾ ਦੇਖੋ ਕਰਮ ਵਾਲੀ ਦਾ ਦੋਸਤੋ, ਜਿਹਨੇ ਨਹੀਂ ਵੀ ਕਦੇ ਪਸ਼ੂ ਰੱਖੇ ਜਾਂ ਜਿਹਨੇ ਨਹੀਂ ਵੀ HF ਖਰੀਦਣੀ, ਉਹਦਾ ਵੀ ਜੀ ਕਰੂਗਾ ਦੇਖ ਕੇ, ਇੰਨੀ ਸੋਹਣੀ ਬਿਊਟੀ ਇਸ ਵੈੜ ਦੇ ਵਿੱਚ ਨਜ਼ਰ ਆਉਂਦੀ ਹੈ। ਰੰਗ ਰੂਪ ਵੀ ਇਹਦਾ ਬੜਾ ਸੋਹਣਾ ਹੈ। ਸੋ ਅੱਜ ਦੀ ਵੀਡੀਓ ਦੀ ਇੱਕ ਹੀ ਵੈੜ ਤੁਹਾਨੂੰ ਦਿਖਾਉਣੀ ਸੀ।
ਆ ਜਾ।
ਪਸੰਦ ਆਵੇ ਤਾਂ ਸੰਪਰਕ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਤੁਸੀਂ ਕਾਲ ਕਰ ਲਿਓ। ਰੇਟ ਫੋਨ ਕਰਕੇ ਪਤਾ ਕਰ ਲਿਓ, ਕਿਉਂਕਿ ਕੱਚੀ ਵੈੜ ਆ ਦੋਸਤੋ, ਕਈ ਵੇਚਣ ਵਾਲੇ ਵੀਰ ਵੀ ਅੱਗੇ ਖਰੀਦ ਲੈਂਦੇ ਆ, ਫਿਰ ਰੇਟ ਪਰਦੇ 'ਚ ਰੱਖਣਾ ਪੈਂਦਾ। ਬਾਕੀ ਤੁਹਾਨੂੰ ਜਚੇ ਤਾਂ ਤੁਸੀਂ ਵੀ ਸੰਪਰਕ ਬਣਾ ਸਕਦੇ ਹੋ ਬਾਈ ਦੇ ਨਾਲ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।